ਜੋ C B G plants ਦੇ ਖਿਲਾਫ ਵਿਰੋਧ ਹੋ ਰਿਹਾ ਵਾ, ਇਹਦੇ ਤਿੰਨ ਚਾਰ ਪਹਿਲੂ ਨੇ। ਪਹਿਲਾ ਪਹਿਲੂ ਤੇ ਇਹ ਵੀ ਇਹਦੇ ਨਾਲ ਕਿੰਨਾ ਕੁ ਵਾਤਾਵਰਣ ਦਾ ਨੁਕਸਾਨ ਹੁੰਦਾ ਵਾ। ਦੂਸਰਾ ਇਹ ਕਿ ਜਿਹੜੀ ਐਜੀਟੇਸ਼ਨ ਆ ਉਹ ਕਿੰਨੀ ਕੁ ਵਾਜਬ ਆ। ਤੀਸਰਾ ਕਿ ਸਰਕਾਰਾਂ ਇਹਦੇ ਬਾਰੇ ਕੀ ਕਰ ਰਹੀਆਂ ਵਾ, ਕਿ ਵਾਕਈ ਸਰਕਾਰਾਂ ਸੁਹਿਰਦ ਨੇ, ਸੀਰੀਅਸ ਨੇ, ਚਿੰਤਿਤ ਨੇ। ਇਹਨਾਂ ਤਿੰਨ ਚਾਰ ਮਸਲਿਆਂ ਦੇ ਉੱਪਰ ਮੈਂ ਆਪਣਾ ਵਿਚਾਰ ਦੇਣ ਲੱਗਾ ਵਾਂ। ਮੇਰਾ ਮੰਨਣਾ ਵਾ ਕਿ ਜੋ ਵੀ ਹੋ ਰਿਹਾ ਵਾ ਇਹਦੇ ਵਾਸਤੇ ਲਗਾ ਜਿਹੜੀਆਂ ਸਰਕਾਰਾਂ ਵਾ ਉਹ ਜ਼ਿੰਮੇਵਾਰ ਨੇ। ਇਹ ਹੁਣ ਵਾਲੀ ਸਰਕਾਰ ਸਿਰਫ ਨਹੀਂ, ਜਿਹੜੀਆਂ ਪਿਛਲੇ ਤੀਹ ਚਾਲੀ ਸਾਲਾਂ ਤੋਂ ਸਰਕਾਰਾਂ ਬਣੀਆਂ ਵਾ ਉਹ ਜ਼ਿੰਮੇਵਾਰ ਨੇ। ਇਹ ਸਰਕਾਰਾਂ ਇੰਨੀਆਂ ਕੁ ਭ੍ਰਿਸ਼ਟ ਸੀ, ਇੰਨੀਆਂ ਕੁ ਉਹਨਾਂ ਦੀਆਂ ਪਾਲਿਸੀਜ਼ ਲੋਕ ਵਿਰੋਧੀ ਸੀ ਜਾਂ ਉਹਨਾਂ ਦੇ ਨਿੱਜੀ ਸਵਾਰਥਾਂ ਪ੍ਰਤੀ ਸੀ ਕਿ ਲੋਕਾਂ ਦਾ ਵਿਸ਼ਵਾਸ ਇਹਨਾਂ ਸਰਕਾਰਾਂ ਦੇ ਵਿੱਚ ਉੱਠ ਗਿਆ। ਔਰ ਇਸ ਤੋਂ ਇਲਾਵਾ ਇਹ ਇਹ ਸਰਕਾਰਾਂ ਦੀ ਜਿਹੜੀ ਕਾਰਗੁਜ਼ਾਰੀ ਸੀ ਉਹਦੇ ਵਿੱਚ ਪਾਰਦਰਸ਼ਤਾ ਬਿਲਕੁਲ ਨਜ਼ਰ ਨਹੀਂ ਸੀ ਆਉਂਦੀ, ਆਪਣੀ ਮਰਜ਼ੀ ਕਰਦੀਆਂ ਸੀ। ਔਰ ਇਸੇ ਕਰਕੇ ਫਿਰ ਲੋਕਾਂ ਨੂੰ ਹੌਲੀ ਹੌਲੀ ਲੱਗਣ ਲੱਗ ਪਿਆ, ਭਾਵੇਂ ਉਹ ਕਿਸਾਨ ਐਜੀਟੇਸ਼ਨ ਸੀ, ਭਾਵੇਂ ਉਹ ਬੁੱਢਾ ਦਰਿਆ ਦਾ ਮਸਲਾ ਵਾ ਜਾਂ ਫਿਰ ਜ਼ੀਰਾ ਸ਼ਰਾਬ ਫੈਕਟਰੀ ਦਾ ਮਸਲਾ ਵਾ ਜਾਂ ਫਿਰ ਹੋਰ ਮਸਲੇ ਨੇ, ਲੋਕਾਂ ਨੂੰ ਲੱਗਣ ਲੱਗ ਪਿਆ ਕਿ ਆਪਣੇ ਆਪਣਾ ਵਾਤਾਵਰਣ ਦਾ ਜਾਂ ਆਪਣਾ ਖਿਆਲ, ਆਪਣੇ ਪਰਿਵਾਰ ਦਾ ਖਿਆਲ ਸਾਨੂੰ ਖੁਦ ਹੀ ਕਰਨਾ ਪੈਣਾ। ਇਸੇ ਕਰਕੇ ਥਾਂ ਥਾਂ ਤੇ ਵਿਰੋਧ ਹੋ ਰਹੇ ਨੇ। ਸਰਕਾਰ ਜੋ ਵੀ ਕੋਈ ਨਿਵੇਕਲਾ ਕਦਮ ਚੁੱਕਦੀ ਆ ਉਹਦਾ ਉਹਦੇ ਤੇ ਕਿੰਤੂ ਪਰੰਤੂ ਸ਼ੁਰੂ ਹੋ ਜਾਂਦੀ ਆ। ਇਹਦਾ ਮੁੱਖ ਕਾਰਨ ਇਹ ਵੀ ਆ ਕਿ ਸਰਕਾਰਾਂ ਲੋਕਾਂ ਨੂੰ ਆਪਣੇ ਕੌਨਫੀਡੈਂਸ ਦੇ ਵਿੱਚ ਨਹੀਂ ਲੈਂਦੀਆਂ ਕਿ ਕੀ ਸਾਨੂੰ ਕਰਨ ਦੀ ਲੋੜ ਹੈ, ਅਸੀਂ ਆਹ ਕਰਨ ਜਾ ਰਹੇ ਹਾਂ, ਤੁਹਾਡਾ ਇਹਦੇ ਬਾਰੇ ਕੀ ਵਿਚਾਰ ਹੈ, ਇਹਦੇ 'ਚ ਹੋਰ ਕੀ ਸੋਧ ਕੀਤੀ ਜਾ ਸਕਦੀ ਹੈ। ਸੋ ਇਹਦੇ ਕਰਕੇ ਇਸ ਵੇਲੇ ਥਾਂ ਥਾਂ ਤੇ ਵਿਰੋਧ ਹੋ ਰਹੇ ਨੇ। ਜਿਵੇਂ ਸਾਡੇ ਕੁਝ ਸੱਜਣਾਂ ਨੇ ਦੱਸਿਆ ਵੀ, ਬੇਨੀਪਾਲ ਸਾਹਿਬ ਨੇ ਦੱਸਿਆ, ਜਿਵੇਂ ਔਲਖ ਸਾਹਿਬ ਨੇ ਦੱਸਿਆ ਕਿ ਇਹ C B G plant ਇਹ ਟੈਕਨੋਲੋਜੀ ਲਿਆਉਣ ਤੋਂ ਪਹਿਲਾਂ ਔਰ ਇਹ ਪਲਾਂਟ ਲਾਉਣ ਤੋਂ ਪਹਿਲਾਂ ਬੜੇ ਵੱਡੇ ਪੱਧਰ ਦੇ ਉੱਤੇ ਪੰਜਾਬ ਸਰਕਾਰ ਨੂੰ ਇੱਕ ਰਿਸਰਚ ਕਰਨੀ ਚਾਹੀਦੀ ਸੀ, ਖੋਜ ਘੋਖ ਕਰਨੀ ਚਾਹੀਦੀ ਸੀ। ਔਰ ਜਿੱਥੇ ਜਿੱਥੇ ਮੁਲਕ ਦੇ ਵਿੱਚ, ਦੁਨੀਆ ਦੇ ਵਿੱਚ ਇਹ ਪਲਾਂਟ ਲੱਗੇ ਨੇ, ਉੱਥੇ ਆਪਣੀਆਂ ਟੀਮਾਂ ਭੇਜ ਕੇ ਉੱਥੋਂ ਫੀਡਬੈਕ ਲੈਣੀ ਚਾਹੀਦੀ ਸੀ ਵੀ ਇਹਨਾਂ ਦਾ ਕੀ ਫਾਇਦਾ, ਨਫਾ ਤੇ ਨੁਕਸਾਨ ਹੈ। ਉਸ ਤੋਂ ਬਾਅਦ ਹੀ ਇਹ ਪਲਾਂਟ ਲੱਗਣੇ ਚਾਹੀਦੇ ਸੀ। ਤੇਈ ਚੌਵੀ ਪਲਾਂਟ ਤੁਸੀਂ ਬਿਨਾਂ ਪ੍ਰੋਪਰ ਜਾਣਕਾਰੀ ਦੇ ਕਿਵੇਂ ਲਾ ਸਕਦੇ ਜੀ? ਮੈਂ ਮੰਨਦਾ ਵਾਂ ਕਿ ਝੋਨੇ ਦੀ ਪਰਾਲੀ ਦਾ ਇੱਕ ਬਹੁਤ ਵੱਡਾ ਮਸਲਾ ਵਾ। ਵੀਹ ਮਿਲੀਅਨ ਟਨ ਝੋਨਾ ਦੀ ਪਰਾਲੀ ਸਾਡੇ ਹਰ ਸਾਲ ਪੈਦਾ ਹੁੰਦੀ ਆ। ਚਾਰ ਪੰਜ ਫੀਸਦੀ ਜਿਹੜਾ ਵਾ ਹਿੱਸਾ ਉਹ ਤੇ ਸਹੀ ਪਸ਼ੂਆਂ ਦੇ ਥੱਲੇ ਉਹਨਾਂ ਦੇ ਸੁੱਕਾ ਸਾਕਾ ਪਾਉਣ ਵਾਸਤੇ ਕੰਮ ਆ ਜਾਂਦੀ ਆ, ਬਾਕੀ ਨੂੰ ਅੱਗ ਲਾਈ ਜਾਂਦੀ ਆ, ਜਿਹਦੇ ਨਾਲ ਵਾਤਾਵਰਨ ਦੀ ਬਰਬਾਦੀ ਹੁੰਦੀ ਆ ਔਰ ਉਹਦੇ ਨਾਲ ਪ੍ਰਦੂਸ਼ਣ ਪੈਦਾ ਹੁੰਦੀ ਆ, ਕਲਾਈਮੇਟ ਜਿਹੜੀ ਆ ਉਹ ਉਹਦੇ ਵਿੱਚ ਗਰਮੀ ਹੋਰ ਵੱਧਦੀ ਆ। ਸੋ ਇਸ ਕਰਕੇ ਕਰਨਾ ਤੇ ਕੁਛ ਨਾ ਕੁਛ ਕਰਨ ਦੀ ਲੋੜ ਤੇ ਡੈਫੀਨਿਟਲੀ ਹੈ, ਸ਼ਾਇਦ C B G ਵਰਗੇ ਪਲਾਂਟਸ ਹੀ ਲਾਉਣ ਦੀ ਲੋੜ ਆ, ਲੇਕਿਨ ਨਾਲ ਨਾਲ ਹੋਰ ਕਦਮ ਵੀ ਚੁੱਕਣ ਦੀ ਲੋੜ ਆ ਵੀ ਕਿਵੇਂ ਬਦਬੂ ਰੋਕੀ ਜਾਵੇ, ਕਿਵੇਂ ਉਹਨਾਂ ਦੇ ਪਾਣੀ ਜਿਹੜਾ ਵੇਸਟ ਆ ਉਹਦੀ ਟਰੀਟਮੈਂਟ ਕਰਕੇ ਉਹਨੂੰ ਬਾਹਰ ਕੱਢਿਆ ਜਾਵੇ, ਟਰੀਟਮੈਂਟ ਕਿਵੇਂ ਹੋਵੇ, ਔਰ ਉਹਦੇ 'ਚ ਰਾਅ ਮਟੀਰੀਅਲ ਜਿਹੜਾ ਵਾ, ਰਹਿੰਦ ਖੂੰਹਦ ਜਿਹੜੀ ਆ, ਉਹ ਕਿਸ ਤਰ੍ਹਾਂ ਦੀ ਉਹਦੇ 'ਚ ਇਸਤੇਮਾਲ ਹੋਵੇ। ਜੇ ਇਹ ਝੋਨੇ ਦੀ ਪਰਾਲੀ ਵਾਸਤੇ ਲੱਗੇ ਨੇ ਤੇ ਤੇ ਝੋਨੇ ਦੀ ਪਰਾਲੀ ਹੀ ਇਸਤੇਮਾਲ ਹੋਣੀ ਚਾਹੀਦੀ ਹੈ, ਨਾ ਕਿ ਗੰਨੇ ਦੀ ਜਿਹੜੀ ਕਮਾਦ ਹੈ ਜਿਹੜਾ ਉਹ ਇਸਤੇਮਾਲ ਹੋਵੇ ਜਾਂ ਜਿਹੜੀ ਉਹਦੀ ਰਹਿੰਦ ਖੂੰਹਦ ਹੈ। ਉਹਦੇ ਵਾਸਤੇ ਜਿੱਥੇ ਗੰਨੇ ਦਾ ਇਲਾਕਾ ਵਾ ਜਿਹੜਾ, ਜਿਵੇਂ ਗੁਰਦਾਸਪੁਰ ਜਾਂ ਹੋਰ ਇਲਾਕੇ ਨੇ, ਉੱਥੋਂ ਉਹਨਾਂ ਨੂੰ ਉੱਥੇ ਉੱਥੇ ਕੋਈ ਨਾ ਕੋਈ ਉਹਦਾ ਇੰਤਜ਼ਾਮ ਕੀਤਾ ਜਾਵੇ। ਸੋ ਉਹ ਗੰਨੇ ਦਾ ਜਿਹੜਾ ਜਿਹਨੂੰ ਮੱਡ ਪ੍ਰੈਸ ਕਹਿੰਦੇ ਆ ਵੀ ਉਹਦੀ ਗੰਨੇ ਦੀ ਰਹਿੰਦ ਖੂੰਹਦ ਇਹਨਾਂ ਦੇ ਵਿੱਚ ਜੇ ਇਸਤੇਮਾਲ ਕਰੋਗੇ ਤੇ ਉਹਦਾ ਸ਼ਾਇਦ ਹੋਰ ਤਰ੍ਹਾਂ ਦਾ ਰੈਜ਼ੀਡਿਊ ਇਫੈਕਟ ਹੋਊਗਾ। ਔਰ ਇਹੋ ਹੀ ਹੋ ਰਿਹਾ, ਇਸੇ ਕਰਕੇ ਇਹਦਾ ਵਿਰੋਧ ਹੋ ਰਿਹਾ ਮੱਡ ਪ੍ਰੈਸ ਦੇ ਖਿਲਾਫ। ਜੋ ਗੰਨੇ ਦੀ ਰਹਿੰਦ ਖੂੰਹਦ ਆ ਉਹ ਜੋ ਇਹਨਾਂ ਦੇ ਵਿੱਚ ਇਸਤੇਮਾਲ ਹੁੰਦੀ ਆ, ਉਹਦੇ ਨਾਲ ਬਹੁਤ ਜ਼ਿਆਦਾ ਬਦਬੂ ਪੈਦਾ ਹੁੰਦੀ ਆ। ਮੈਂ ਜਿਵੇਂ ਦੱਸਿਆ ਕਿ ਇਹ ਮਨਜ਼ੂਰੀ ਦੇਣ ਤੋਂ ਪਹਿਲਾਂ ਇਹ ਸਭ ਕੁਝ ਇੱਕ ਰਿਸਰਚ ਕਰਨ ਦੀ ਲੋੜ ਆ। ਮੈਂ ਇੱਕ ਸੋਸ਼ਲ ਮੀਡੀਆ ਤੇ ਬਲੌਗ ਦੇਖ ਰਿਹਾ ਸੀ ਨਵਨੀਤ ਤਿਵਾੜੀ ਦਾ, ਬਹੁਤ ਅੱਛਾ ਬਲੌਗ ਸੀ। ਉਹ ਕਹਿੰਦੇ ਨੇ ਕਿ ਪੰਜਾਬ ਨੂੰ ਵਾਕਈ C B G ਪਲਾਂਟਸ ਵਰਗੀ ਪਲਾਂਟਾਂ ਦੀ ਲੋੜ ਹੈ, ਲੇਕਿਨ ਉਹਦੇ ਵਾਸਤੇ ਉਹਨਾਂ ਕਿਹਾ ਕਿ ਚਾਰ ਪੰਜ ਕਦਮ ਚੁੱਕਣ ਦੀ ਲੋੜ ਹੈ। ਉਹਨਾਂ ਕਿਹਾ ਪਹਿਲਾਂ ਤੇ ਜਿੱਥੇ ਪਲਾਂਟ ਲਾਉਣੇ ਨੇ ਉੱਥੋਂ ਦੇ ਲੋਕਾਂ ਨਾਲ ਇੰਗੇਜ ਕਰੋ, ਉਹਨਾਂ ਨੂੰ ਐਜੂਕੇਟ ਕਰੋ, ਸਿੱਖਿਅਤ ਕਰੋ, ਉਹਨਾਂ ਨੂੰ ਦੱਸੋ ਵੀ ਅਸੀਂ ਕੀ ਕਰਨ ਜਾ ਰਹੇ ਹਾਂ। ਫਿਰ ਉਹਨਾਂ ਦਾ ਜਿਹੜਾ ਲੋਕਲ ਸੈਂਟੀਮੈਂਟ ਹੈ ਉਹਦੀ ਉਹਨੂੰ ਰਿਸਪੈਕਟ ਕਰੋ। ਪਿੰਡ ਵਾਲਿਆਂ ਨੂੰ ਪੁੱਛੋ ਵੀ ਆਹ ਪਲਾਂਟ ਲੱਗਣ ਲੱਗਾ, ਇਹਦੇ 'ਚ ਤੁਹਾਡਾ ਰੁਜ਼ਗਾਰ ਇੰਨਾ ਬਣੂਗਾ, ਕਿੱਥੇ ਕੁ ਲਾਇਆ ਜਾਵੇ। ਜੇ ਬਿਲਕੁਲ ਪਿੰਡ ਦੇ ਨਾਲ ਲਾ ਦਿਓਗੇ ਤਾਂ ਪਿੰਡ ਵਾਲੇ ਇਤਰਾਜ਼ ਕਰਨਗੇ। ਇਸ ਤੋਂ ਇਲਾਵਾ ਉਸ ਇਲਾਕੇ ਦੇ ਵਿੱਚ ਜਿੱਥੇ ਇਸ ਤਰ੍ਹਾਂ ਦੀਆਂ ਫੈਕਟਰੀਆਂ ਲੱਗਣੀਆਂ ਵਾ, ਆਬਵੀਅਸਲੀ ਵੱਡੇ ਟਰੱਕ ਵੀ ਆਉਣਗੇ, ਆਵਾਜਾਈ ਵਧੂਗੀ, ਰਹਿੰਦ ਖੂੰਹਦ ਉੱਥੇ ਲਿਆਉਣੀ ਆ, ਫਿਰ ਉੱਥੋਂ ਦਾ ਜੋ ਬਣਦਾ ਵਾ ਉਹ ਲੈ ਕੇ ਜਾਣਾ ਵਾ। ਉਹਦੇ ਵਾਸਤੇ ਸੜਕਾਂ ਦੀ ਮੁਰੰਮਤ ਵੀ ਚਾਹੀਦੀ ਹੈ। ਉਹ ਜੇ ਕਿਸੇ ਇਲਾਕੇ ਨੂੰ ਲੱਗੇ ਕਿ ਸਾਡੇ ਰੁਜ਼ਗਾਰ ਵੀ ਮਿਲ ਰਿਹਾ, ਸੜਕਾਂ ਵੀ ਬਿਹਤਰ ਹੋ ਜਾਣਗੀਆਂ, ਤੇ ਉਹ ਮਾੜੀ ਮੋਟਾ ਨੁਕਸਾਨ ਝੱਲ ਵੀ ਲੈਂਦੇ ਨੇ। ਲੇਕਿਨ ਉਹਨਾਂ ਨੂੰ ਬਿਨਾਂ ਕੌਨਫੀਡੈਂਸ ਦੇ, ਬਿਨਾਂ ਉਸ ਇਲਾਕੇ ਦੇ ਮੁੱਢਲੇ ਢਾਂਚੇ 'ਚ ਕੋਈ ਇੰਪਰੂਵਮੈਂਟ ਕੀਤੇ ਤੁਸੀਂ ਇੱਦਾਂ ਦੇ ਪਲਾਂਟ ਨਹੀਂ ਲਾ ਸਕਦੇ। ਕਮਿਊਨਿਟੀ ਦੇ ਵਿੱਚ ਤੁਹਾਨੂੰ ਇਨਵੈਸਟ ਕਰਨਾ ਪਊਗਾ, ਤੁਹਾਨੂੰ ਲੋਕਾਂ ਨੂੰ ਦੱਸਣਾ ਪਊ ਇਹਦੇ ਫਾਇਦੇ ਨੁਕਸਾਨ, ਨਫਾ ਨੁਕਸਾਨ ਇਹਦਾ ਕੀ ਆ, ਪਾਰਦਰਸ਼ੀ ਹੋਣਾ ਪਊਗਾ। ਸਰਕਾਰਾਂ ਸੋਚਦੀਆਂ ਵਾ ਵੀ ਅਸੀਂ ਲਾਇਸੈਂਸ ਦੇ ਦਿੱਤਾ ਤੇ ਬਸ ਸਾਡਾ ਕੰਮ ਸਾਡਾ ਕੰਮ ਖਤਮ ਹੋ ਗਿਆ। ਉਸ ਤੋਂ ਬਾਅਦ ਤੁਸੀਂ ਫੋਟੋ ਖਿਚਾਓ, ਮੁੱਖ ਮੰਤਰੀ ਫੋਟੋ ਖਿਚਾਉਣ, ਮੰਤਰੀ ਫੋਟੋ ਖਿਚਾਉਣ ਤੇ ਫੋਟੋਆਂ ਅਖਬਾਰਾਂ 'ਚ ਦੇ ਦਿਓ ਵੀ ਦੇਖੋ ਜੀ ਇੰਨਾ ਇਨਵੈਸਟਮੈਂਟ ਕਰਤੀ। ਨਹੀਂ, ਇਹ ਸਰਕਾਰ ਦਾ ਕੰਮ ਨਹੀਂ ਹੁੰਦਾ। ਸਰਕਾਰ ਦਾ ਕੰਮ ਲਾਇਸੈਂਸ ਦੇਣ ਤੋਂ ਪਹਿਲਾਂ ਸ਼ੁਰੂ ਹੋ ਜਾਂਦਾ, ਲਾਇਸੈਂਸ ਦੇਣ ਤੋਂ ਬਾਅਦ ਜ਼ਿੰਮੇਵਾਰੀ ਸ਼ੁਰੂ ਹੋ ਜਾਂਦੀ ਹੈ ਵੀ ਇਹ ਜੋ ਅਸੀਂ ਜਿਹੜੀ ਚੀਜ਼ ਦਾ ਲਾਇਸੈਂਸ ਦਿੱਤਾ ਸੀ, ਕੀ ਉਸੇ ਤਰ੍ਹਾਂ ਇਹ ਚੀਜ਼ ਚੱਲ ਰਹੀ ਹੈ, ਕੀ ਸਾਡੀ ਨਿਗਰਾਨੀ ਸਹੀ ਹੈ, ਕੀ ਇਹਦੇ ਨਾਲ ਵਾਤਾਵਰਨ ਦਾ ਨੁਕਸਾਨ ਤਾਂ ਨਹੀਂ ਹੋ ਰਿਹਾ, ਲੋਕਾਂ ਦਾ ਨੁਕਸਾਨ ਤਾਂ ਨਹੀਂ ਹੋ ਰਿਹਾ, ਬਿਮਾਰੀਆਂ ਤਾਂ ਨਹੀਂ ਫੈਲ ਰਹੀਆਂ। ਸੋ ਲੋਕਾਂ ਦੀ ਜ਼ਿੰਮੇ ਸਰਕਾਰਾਂ ਦੀ ਜ਼ਿੰਮੇਵਾਰੀ ਲਾਇਸੈਂਸ ਦੇਣ ਨਾਲ ਖਤਮ ਨਹੀਂ ਹੋ ਜਾਂਦੀ, ਉੱਥੋਂ ਤੇ ਸਰਕਾਰਾਂ ਦੀ ਜ਼ਿੰਮੇਵਾਰੀ ਸ਼ੁਰੂ ਹੁੰਦੀ ਹੈ। ਇਹ ਮੇਰਾ ਮੰਨਣਾ ਵਾ। ਸੋ ਇਸ ਮਸਲੇ ਦੇ ਉੱਪਰ ਵੀ C B G ਪਲਾਂਟਸ ਦੇ ਉੱਪਰ ਸਰਕਾਰਾਂ ਨੂੰ ਮੁੜ ਵਿਚਾਰ ਕਰਨ ਦੀ ਲੋੜ ਆ, ਇਹਨਾਂ ਦੇ ਉੱਪਰ ਦੁਬਾਰਾ ਫਰੈਸ਼ ਰਿਸਰਚ ਕਰਨ ਦੀ ਲੋੜ ਆ ਔਰ ਜੋ ਵੀ ਕਦਮ ਚੁੱਕਣ ਦੀ ਲੋੜ ਆ ਲੋਕਾਂ ਦੀ ਸਿਹਤ ਪ੍ਰਤੀ, ਉਹ ਚੁੱਕ ਕੇ ਹੀ ਇਹਨਾਂ ਨੂੰ ਅੱਗੇ ਚਲਾਇਆ ਜਾਵੇ।